ਇੱਕ ਟਾਪੂ ਹੈ ਜਿੱਥੇ 16 ਪਿੰਡ ਨੇ। ਅਸੀਂ ਆਪਣੀ ਸਾਰੀ ਟੀਮ ਦੇ ਨਾਲ, ਸਰ ਨਵਤੇਜ ਸਿੰਘ ਚੀਮਾ ਸਾਹਿਬ ਸਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਨ, ਵਿਕਰਮ ਚੌਧਰੀ ਜੀ ਐਮਐਲਏ ਫਿਲੌਰ, ਸਰ ਬਲਵਿੰਦਰ ਸਿੰਘ ਸਾਡੇ ਐਮਐਲਏ ਫਗਵਾੜਾ, ਸਾਡੇ juniorhenry ਸਾਹਿਬ, ਬਾਬਾ ਹੈਨਰੀ ਜੀ ਐਮਐਲਏ ਜਲੰਧਰ, ਤੇ ਬਹੁਤ ਸਾਰੇ ਹੋਰ ਕਾਂਗਰਸ ਦੇ ਸਾਥੀ ਇੱਥੇ ਆਪਣੇ ਰਿਲੀਫ ਦੇ ਕੰਮ ਵਾਸਤੇ। ਸਾਰਿਆਂ ਨੂੰ ਪਹਿਲੇ ਜਿੰਨਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦਾ, ਉਹਨੂੰ ਓਵਰਲੁੱਕ ਕਰਨ ਵਾਸਤੇ ਅਸੀਂ ਆਏ ਹਾਂ। ਇਹ ਸਪੈਸ਼ਲ ਕਿਸਮ ਦੀ ਇਹ ਵਾਹੀਕਲ ਹੈ ਜਿਹੜੀ ਪਾਣੀ ਵਿੱਚ ਵੀ ਜਾ ਸਕਦੀ ਹੈ। ਅਸੀਂ ਆਫਰ ਕੀਤੀ ਹੈ ਪਿੰਡਾਂ ਵਾਲਿਆਂ ਨੂੰ, ਕੋਈ ਬਿਮਾਰ ਨੂੰ ਜਿਹੜਾ ਕਈ ਦਿਨਾਂ ਦਾ ਪਿੰਡ ਚੋਂ ਨਿਕਲ ਨਹੀਂ ਸਕਿਆ, ਕੋਈ ਜ਼ਰੀਆ ਨਹੀਂ ਸੀ, ਉਹਨੂੰ ਟ੍ਰਾਂਸਫਰ ਕਰਨਾ ਕਿਸੇ ਸ਼ਹਿਰ ਦੇ ਵਿੱਚ, ਜਾਂ ਬੱਚਿਆਂ ਨੂੰ ਕਰਨਾ ਜਾਂ ਕੋਈ ਮਾਲ ਨੂੰ ਕਰਨਾ, ਉਹਦੇ ਵਾਸਤੇ ਅੱਜ ਸਪੈਸ਼ਲ ਅਸੀਂ ਇਸ ਵਾਹੀਕਲ ਤੇ ਰੋਡ ਸੰਗਰਾਵਾਂ ਤੇ ਸੰਗਰਾ ਪਿੰਡ 'ਚ ਅਸੀਂ ਜਾ ਰਹੇ ਹਾਂ। ਉੱਥੇ ਸਮੁੱਚੇ ਪਿੰਡ ਨੂੰ ਮਿਲਨੇ ਆ ਤੇ ਬਾਕੀ ਗੱਲ ਉੱਥੇ ਜਾ ਕੇ ਉਹਨਾਂ ਨਾਲ। What do we call this? What do we call this vehicle? ਸਾਲ ਨੁਕਸਾਨ ਹੁੰਦਾ। ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤੋ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ 1। ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣਨੀ, ਸਾਨੂੰ ਵੀ ਪਤਾ। ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ ਨੇ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ, ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮਾਂਡੂ ਸਾਹਿਬ, ਬਾਊਪੁਰ ਸਾਹਿਬ, ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ।
ਸਰਵਨ ਸਿੰਘ ਬਾਊਪੁਰ,
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ 100% ਫਸਲ ਦਾ ਖਰਾਬਾ ਹੋਣਾ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ, 50,000 ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ 17,000 ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹਨਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ, ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ ਦਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ, ਸਾਰੇ ਨਾ ਸਹੀ, 50,000 ਜਾਂ 51 ਦਾ ਜਿਹੜਾ ਟੋਟਲ ਖਰਾਬਾ ਹੈ, ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਜੀ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ। ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ, ਉਹ ਤੁਸੀਂ ਗਰਦੌਰੀ ਵਾਲੇ ਨੂੰ 50, 51,000 ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ 60-40 ਦੀ ਰੇਸ਼ੋ ਵਿੱਚ ਪੈਸੇ ਮਿਲਣੇ। 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ? ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, 60% ਹੱਕ ਮੰਗੋ ਤੇ 40 ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ। ਜਿਹਦੇ ਵਿੱਚ ਕੁਝ ਵੀ ਨਾ ਹੋਏ, ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ, ਕੁੱਕੜੀਆਂ, ਮੱਝਾਂ, ਗਾਵਾਂ, ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋਏਗਾ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ, ਰਿਲੀਫ ਕੈਂਪ ਕਦੋਂ ਆਏਗਾ? ਇੱਥੇ 10 ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾ ਦਿੱਤੇ ਨੇ। ਇਹ ਦੱਸੋ ਇਹਨਾਂ ਨੂੰ, ਮੈਡੀਕਲ ਕੈਂਪ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਬੱਚਿਆਂ ਵਾਸਤੇ, ਡੰਗਰਾਂ ਵਾਸਤੇ ਕਦੋਂ ਲੱਗੇਗਾ? ਕੀ ਦਵਾਈਆਂ ਫ੍ਰੀ ਚ ਹੋਣਗੀਆਂ? ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਹਾਂ, ਹੱਥ ਜੋੜਨੇ ਆ, ਤਾਮਿਲਨਾਡੂ ਤੋਂ ਆ ਜਾਓ, ਬਾਹਰ ਆ ਜਾਓ। ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ, ਸੁਲਤਾਨਪੁਰ ਲੋਧੀ ਵੀ ਉਡੀਕਦੇ ਨੇ, ਗੁਰਦਾਸਪੁਰ ਵੀ ਉਡੀਕ ਰਹੇ ਨੇ।
ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ, ਫਾਜ਼ਿਲਕਾ, ਅਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ, ਤੁਹਾਡਾ ਆਪਣਾ ਪਿੰਡ ਵੀ ਮਾਨ ਸਾਹਿਬ ਪਤਾ ਕਰ ਲਿਓ, ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੀ। ਸਤੌਜ ਜਿਹੜਾ ਡੁੱਬਿਆ, ਆਓ ਵਾਪਸ, ਹਾਲ ਪੁੱਛੋ ਲੋਕਾਂ ਦਾ, ਮਦਦ ਕਰੋ। ਤੋ ਇੰਨੀ ਹੀ ਮੈਂ ਪ੍ਰੈਸ ਦੇ ਜ਼ਰੀਏ, ਮੈਨੂੰ ਪਤਾ ਕਿ ਮੇਰੀ ਗੱਲ ਸੁਣਦੇ ਹੋਣਗੇ। ਇੰਟੈਲੀਜੈਂਸ ਵਾਲੇ ਅੱਠ ਸੱਤ ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬੰਨ੍ਹ ਕੇ, ਉਹ ਦੱਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਵਾ ਸਾਹਿਬ ਕਹਿ ਕੇ ਕੀ ਗਏ। ਤੇ ਮੇਰਾ ਆਉਣ ਦਾ ਮਕਸਦ ਵੀ ਇਹੀ ਹੈ ਕਿ ਅੰਨ੍ਹੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆ। ਇਹ ਜਾਗੋ, ਕੰਨ ਖੋਲੋ, ਅੱਖਾਂ ਆਪਣੀਆਂ ਖੋਲੋ, ਅੱਖਾਂ ਸਾਫ਼ ਕਰੋ, ਗਿੱਡ ਗੁੱਡ ਇਹਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ।
ਬਾਜਵਾ ਸਾਹਿਬ, ਪੱਕਾ ਹੱਲ ਨਹੀਂ ਜੀ ਇਹਦਾ ਕੋਈ? ਲੋਕ ਪੱਕੇ ਹੱਲ ਦੀ ਮੰਗ ਕਰਦੇ ਆ ਵੀ ਕਿ ਜੇ ਹਰ ਵਾਰ ਇਦਾਂ ਹੁੰਦਾ।
ਦੇਖੋ ਮੇਰੇ, ਪੱਕਾ ਵੀ ਹੋਏਗਾ, ਪਹਿਲੇ ਇਹਨਾਂ ਨੂੰ ਤੋੜ ਕੋਈ ਚੰਗਾ ਬੰਦਾ ਆਏਗਾ, ਪੱਕਾ ਹੱਲ ਵੀ ਕਰੇਗਾ।
ਸਾਹਮਣੇ ਦੇਖ ਕੇ ਜੀ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਬੰਨ੍ਹ ਬਣਾਉਣੇ ਸ਼ੁਰੂ ਕੀਤੇ ਸੀ, ਇਹ ਉਹਨਾਂ ਦੀ ਦੇਣ ਹੈ। ਫੇਰ ਕੋਈ ਚੰਗਾ ਬੰਦਾ ਆਏਗਾ, ਉਹ ਇਹਨਾਂ ਨੂੰ ਇਹਦਾ ਪੱਕੇ ਤੌਰ ਹੱਲ ਕਰੇਗਾ। ਪੱਕੇ ਹੱਲ ਦੀ ਲੋੜ ਹੈ। ਦਰਿਆਵਾਂ ਨੂੰ, ਉਹ ਵੀ ਕਹਿੰਦੇ ਸੀ, ਪਹਿਲੇ ਡੰਗਰਾਂ ਨੂੰ ਨਕੇਲਾਂ ਪੈਂਦੇ ਸੁਣੀਆਂ ਹੋਣਗੀਆਂ, ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ। ਸਰਦਾਰ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ। ਹੁਣ ਫੇਰ ਆਏਗਾ ਕੋਈ ਆਦਮੀ।
ਚੰਗਾ ਬੰਦਾ, ਭਾਵ ਕਾਂਗਰਸ ਪਾਰਟੀ।
ਕੋਈ ਚੰਗਾ ਬੰਦਾ ਆਏਗਾ, ਉਹ ਲੋਕਾਂ ਨੂੰ, ਵੇਖੋ, ਮੇਰੀ ਗੱਲ ਸੁਣੋ, ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮੁਨਹਸਰ, ਇਹ ਲੋਕਾਂ ਤੇ ਮੁਨਹਸਰ ਨੇ। ਲੋਕ ਜੋ ਵੀ ਫੈਸਲਾ ਕਰਨਗੇ, ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ। ਮੈਂ as a leader of opposition ਜਿਹੜਾ ਮੇਰਾ ਰੋਲ ਹੈ, ਡਟ ਕੇ ਲੋਕਾਂ ਦੀ ਗੱਲ ਰੱਖਣੀ, ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ। ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ, ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ, ਇਹਨਾਂ ਨੇ ਐਸੇ ਸੈਸ਼ਨ 'ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ, ਮੈਂ ਇਹ ਗੱਲ ਚੁੱਕੀ ਸੀ। ਇਹਨਾਂ ਨੇ ਗੱਲ ਕਹੀ ਸੀ, ਬਾਜਵਾ ਸਾਹਿਬ, 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾਂ ਨੇ, ਮੰਡ ਏਰੀਆ ਦੇ ਵਿੱਚ, ਜਿਸ ਤਰ੍ਹਾਂ ਸਾਡਾ ਆਪਣਾ ਬੇਟ ਦਾ ਏਰੀਆ ਹੈ, 8000 ਕਿਲੋਮੀਟਰ। ਉਹਨਾਂ ਕਹਿਤਾ ਸਾਰੀਆਂ ਅਸੀਂ ਸਾਫ਼ ਕਰਾਤੀਆਂ ਤੇ 74 ਜਗ੍ਹਾ ਤੇ ਇੱਥੇ ਬੰਦ ਨੇ। ਉਹਨਾਂ ਬੰਦਾਂ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੱਤਾ। ਤੁਹਾਡੇ ਸਾਹਮਣੇ ਹੀ ਹੈ, ਮਿੰਟੋ ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ। ਡਰੇਨਾਂ ਜਿਹੜੀਆਂ ਨੇ ਟੋਟਲ ਚੋਕਡ ਡਰੇਨਸ ਨੇ, ਕੋਈ ਵੀ ਡਰੇਨ ਸਾਫ਼ ਨਹੀਂ, ਕਿਉਂਕਿ ਜੇ ਡਰੇਨ ਸਾਫ਼ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ। ਮੈਂ ਕੱਲ ਤੁਹਾਨੂੰ ਦੱਸਣਾ ਚਾਹੁੰਦਾ, ਮਾਧੋਪੁਰ ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ, ਕੱਲ ਉੱਥੋਂ ਮੇਰੇ ਮਿੱਤਰ ਨੇ, ਕਿਉਂਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ, ਮੈਨੂੰ ਉਹਨਾਂ ਦੱਸਿਆ ਕਿ ਬਾਜਵਾ ਸਾਹਿਬ, 20 ਗੇਟ ਨੇ ਵੱਡੇ, ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ, ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ, ਮੇਨਟੇਨ ਨਹੀਂ ਕੀਤੇ। ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ 'ਚ ਰਹਿੰਦਾ, ਉੱਥੇ ਜੰਗਾਲ ਲੱਗਦਾ, ਕਈ ਪ੍ਰੋਬਲਮਸ ਆਉਂਦੀਆਂ। ਨਿਰੇ ਕੱਲ 8 ਗੇਟ ਖੁੱਲ ਸਕੇ ਨੇ, 12 ਗੇਟ ਹੀ ਨਹੀਂ ਖੁੱਲੇ। ਉਹ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫਿਰ ਇੱਧਰ ਉੱਭਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ। ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ, ਅਸੀਂ ਯਾਦ ਹੀ ਕਰਾਉਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਵੱਡੀਆਂ ਜ਼ਿੰਮੇਵਾਰੀਆਂ ਨੇ, ਇਹ ਹਰ ਸਾਲ ਇਹ ਕੰਮ ਹੁੰਦਾ ਹੈ। ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਨੇ। ਮੈਨੂੰ ਤੇ ਡਰ ਹੈ, ਅਸੀਂ ਗੁਰੂ ਮਹਾਰਾਜ ਸਾਹਿਬ ਕੋਲ ਅਰਦਾਸ ਕਰ ਰਹੇ ਹਾਂ ਕਿਤੇ 88 ਵਾਲੇ ਹਾਲਾਤ ਨਾ ਬਣ। ਜਿਸ ਕਿਸਮ ਦੀ ਬਰਸਾਤ ਆ ਕੁਦਰਤੀ, ਇਹ ਵੀ ਨਹੀਂ ਅਸੀਂ ਕਹਿੰਦੇ, ਬਟ ਗਵਰਨਮੈਂਟਸ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ।
ਮੈਂ ਸਰ, ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਪ੍ਰਭਾਵਿਤ ਲੋਕਾਂ ਨੂੰ?
ਦੇਖੋ, ਅਸੀਂ ਮੇਰੀ ਸੁਣ ਲਓ, ਪਹਿਲੇ ਤੇ ਅਸੀਂ ਔਨ ਸਪੌਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਮੈਂਟ ਆਫ ਪੰਜਾਬ ਦੇ ਨਾਲ ਵੀ, ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗਾ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ, ਨਾਲ ਅਸੀਂ ਜੋ ਤਿਲ ਫੁੱਲ ਦੀ ਲੋੜ ਹੈ, ਮੈਂ ਇਹਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ ਹੈ, ਮੈਡੀਕਲ ਕੈਂਪ ਲਾਵਾਂਗੇ। ਜੋ ਤੁਹਾਨੂੰ ਸਪੋਰਟ ਦੀ ਲੋੜ ਪੈਗੀ, ਅੱਜ ਰਾਸ਼ਨ ਦੀ ਲੋੜ ਹੈ, ਕੋਈ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਮਾਲੀ ਲੋੜ ਹੈ, ਅਸੀਂ ਆਪ ਜਾਵਾਂਗੇ। ਦੋ ਵੱਡੀਆਂ ਗੱਡੀਆਂ ਅਸੀਂ ਮੰਗਵਾਈਆਂ ਨੇ ਜਿਹੜੀਆਂ ਗਵਰਨਮੈਂਟ ਆਫ ਪੰਜਾਬ ਇੱਥੇ ਪ੍ਰੋਵਾਈਡ ਨਹੀਂ ਕਰ ਸਕਿਆ। ਉਹਦੇ ਵਿੱਚ ਕਿਸੇ ਨੇ ਪਿੰਡਾਂ ਚੋਂ ਆ ਜਿਹੜੇ 16 ਪਿੰਡ ਨੇ, ਜਿਹੜੇ ਇੱਕ ਟਾਪੂ ਦਾ ਰੂਪ, ਸ਼੍ਰੀਲੰਕਾ ਵਰਗੇ ਟਾਪੂ ਦਾ ਰੂਪ ਲੈ ਗਏ ਨੇ, ਉਹਨਾਂ ਚੋਂ ਕਿਸੇ ਨੇ ਨਿਆਣੇ ਸ਼ਿਫਟ ਕਰਨੇ ਨੇ, ਕਿਸੇ ਨੇ ਬਜ਼ੁਰਗ ਸ਼ਿਫਟ ਕਰਨੇ, ਕੋਈ ਸਮਾਨ ਸ਼ਿਫਟ ਕਰਨਾ ਹੈ। ਓਨੀ ਦੇਰ ਗੱਡੀਆਂ ਇੱਥੇ ਰਹਿਣਗੀਆਂ, ਪਰਮਨੈਂਟ ਤੇ ਨਹੀਂ ਰਹਿ ਸਕਦੀਆਂ, ਚੰਦ ਦਿਨਾਂ ਵਾਸਤੇ, ਕਿਉਂਕਿ ਇਹੀ ਗੱਡੀਆਂ ਫਿਰ ਗੁਰਦਾਸਪੁਰ ਵੀ, ਅੰਮ੍ਰਿਤਸਰ ਵੀ, ਹਰ ਜਗ੍ਹਾ ਲੋੜ ਹੈ। ਉਹ ਗੱਡੀਆਂ ਇੱਥੇ ਪਿੱਛੇ ਮੇਰਾ ਖਿਆਲ ਇੱਥੇ 50-100 ਗਜ਼ ਤੇ ਨੇ, ਆ ਰਹੀਆਂ ਨੇ। ਆ ਪਿੱਛੇ ਆ ਗੱਡੀਆਂ ਦਾ ਰਸ਼ ਹੋਣ ਕਾਰਨ ਪਿੱਛੇ ਰੋਕ ਲਿਆ। ਉਹਨਾਂ ਗੱਡੀਆਂ ਤੇ ਹੀ ਅਸੀਂ ਹੁਣ ਪਿੰਡਾਂ ਵਿੱਚ ਜਾਣਾ ਹੈ। ਜੋ ਵੀ ਰਾਹਤ ਇਹ ਚਾਹਣਗੇ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਸਰਕਾਰ ਦੀ ਨਲਾਇਕੀ ਮੰਨਦੇ ਹੋ ਤੁਸੀਂ?
ਤੇ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ, ਮੈਂ ਤੇ ਸਾਰਾ ਕੰਮ ਕਹਿ ਦਿੱਤਾ। ਚਲੋ
ਸਰ, ਮਾਈਕ ਲੈ ਲਓ ਜੀ।
ਅਸੀਂ ਹੁਣੇ ਸੁਲਤਾਨਪੁਰ ਲੋਧੀ ਦੇ ਸੰਗਰਾ ਪਿੰਡ ਉੱਥੋਂ ਹੋ ਕੇ ਆਏ ਹਾਂ। ਬਿਲਕੁਲ ਇੱਕ ਟਾਪੂ ਹੈ। ਸਾਨੂੰ ਚੰਦ ਬੰਦੇ ਤੇ ਸਾਡੀਆਂ ਮਾਤਾਵਾਂ ਤੇ ਕੁਝ ਭੈਣਾਂ ਮਿਲੀਆਂ ਨੇ, ਕਿਉਂਕਿ ਤੁਹਾਨੂੰ ਪਤਾ ਜਿਸ ਕਿਸਮ ਦੇ ਹਾਲਾਤ ਨੇ, ਦਿਨ ਦੇ ਵਕਤ ਬਹੁਤ ਸਾਰੇ ਲੋਕ ਵਿਚਾਰੇ ਘਰਾਂ ਦੇ ਬਾਹਰ ਵੀ ਬੰਨ ਲਾਏ। ਜਿਹੜਾ ਸਾਰਿਆਂ ਨਾਲੋਂ ਮੈਨੂੰ ਵੱਡਾ ਅਫਸੋਸ ਹੋਇਆ, ਇੱਕ ਸਾਡੀ ਬਜ਼ੁਰਗ ਮਾਤਾ, ਉਹਨੇ ਕਿਹਾ, ਬਾਜਵਾ ਸਾਹਿਬ, ਸਾਰਿਆਂ ਪਹਿਲੇ ਤੇ ਅਸੀਂ ਤੁਹਾਡੀ ਸਰਕਾਰ ਦੇ ਮਸ਼ਕੂਰ ਆ ਜਿਨ੍ਹਾਂ ਨੇ 12.5 ਕਰੋੜ ਰੁਪਈਆ ਦੇ ਕੇ ਉਦੋਂ ਆ ਜਿਹੜਾ ਪੁਲ ਬਣਾਇਆ। ਫਿਰ ਉਹਨਾਂ ਨੇ ਦੂਜਾ ਦੱਸਿਆ ਕਿ ਤੁਹਾਡੀਆਂ ਸਰਕਾਰਾਂ ਦੇ ਵਿੱਚ ਭਾਵੇਂ ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਹੋਵੇ, ਮੁਆਵਜ਼ਾ ਜ਼ਰੂਰ ਆਉਂਦਾ ਸੀ, 12,000 ਮਿਲੇ, 14,000 ਮਿਲੇ, 15,000 ਮਿਲੇ, 17,000 ਮਿਲੇ। ਇਹ ਇੱਕ ਇਹੋ ਜਿਹੀ ਸਰਕਾਰ ਹੈ, ਪਿਛਲੇ ਸਾਲ ਵੀ ਪਾਣੀ ਆਇਆ, 1 ਰੁਪਏ ਦਾ ਮੁਆਵਜ਼ਾ ਨਹੀਂ।
ਤੇ ਉਹਨਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ ਕਿ ਬਾਜਵਾ ਸਾਹਿਬ, ਤੁਹਾਨੂੰ ਹੀ ਅਸੀਂ ਸ਼ਕਲ ਬੜੀ ਵਾਰ ਵੇਖੀ ਹੈ, ਰੋਜ਼ ਟੀਵੀ ਤੇ ਅਸੀਂ ਆਪਣੇ ਕੈਮਰਿਆਂ 'ਚ ਵੇਖਦੇ ਆ, ਵਿਰੋਧੀ ਧਿਰ ਦੇ ਤੁਸੀਂ ਲੀਡਰ ਹੋ। ਆ ਕਿਸ਼ਤੀ ਮੈਂ ਲਈ ਆਪਣੀਆਂ ਵਾਲੀਆਂ ਵੇਚ ਕੇ, ਵਾਲੀਆਂ ਵੇਚ ਕੇ ਉੱਥੇ ਲੇਡੀਜ਼ ਪਿੰਡ 'ਚ ਨੇ ਆ ਕੈਮਰੇ ਦੇ ਉੱਤੇ। ਇਮੀਡੀਏਟਲੀ ਮੈਂ ਚੀਮਾ ਸਾਹਿਬ ਨੂੰ ਕਿਹਾ ਕਿ ਆਪਾਂ ਆਪਣੇ ਵੱਲੋਂ, ਭਾਵੇਂ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ ਇਸ ਤੋਂ, ਮੈਂ ਕਿਹਾ ਸਾਡਾ ਕੰਮ ਹੈ ਕੰਪਨਸੇਟ ਕਰ। ਇੱਕ ਛੋਟੀ ਕਿਸ਼ਤੀ ਵਾਲੀਆਂ ਲਾਹ ਕੇ, ਤੇ ਮੈਂ ਹੈਰਾਨ ਹਾਂ, ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ 50,000 ਰੁਪਈਆ ਕਿੱਲੇ ਦਾ, ਜਿੱਥੇ ਫਸਲ ਟੋਟਲੀ ਤਬਾਹ ਹੋ ਜਾਂਦੀ ਸੀ, 50,000 ਰੁਪਈਆ ਕਿੱਲੇ ਦਾ ਦੇਵਾਂਗੇ। ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੇ ਪੁਰਾਣੇ ਸੋਸ਼ਲ ਮੀਡੀਆ ਤੇ ਬਿਆਨ, ਅਖਬਾਰਾਂ 'ਚ ਬਿਆਨ ਤੇ ਟੀਵੀ ਤੇ ਬਿਆਨ ਨੇ। ਮਾਨ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਨਗਦ ਪੈਸੇ ਅਸੀਂ ਪਹਿਲੇ ਖਿਲਾ ਦਾਂਗੇ। ਤੇ ਨਾ ਮਾਨ ਸਾਹਿਬ ਆਏ ਨੇ, ਨਾ ਕੇਜਰੀਵਾਲ ਸਾਹਿਬ ਆਏ ਨੇ, ਨਾ ਅਜੇ ਤੱਕ ਕੋਈ ਮੁਆਵਜ਼ਾ ਆਇਆ। ਗਰਦੌਰੀਆਂ ਵਾਲਾ ਤੇ ਪਹੁੰਚਿਆ ਹੀ ਕੋਈ ਨਹੀਂ। ਇੱਥੋਂ ਤੱਕ ਕਿਹਾ ਸੀ ਕਿ ਮੈਂ ਮੁਰਗੀਆਂ ਦੇ, ਕੁਕੜੀਆਂ ਤੱਕ ਦੇ ਪੈਸੇ ਦੇ ਦੂੰ, ਬੱਕਰੀਆਂ ਦੇ ਪੈਸੇ ਦੇ ਦੂੰ। ਬੱਕਰੀਆਂ ਦੇ ਤੇ ਮਾਨ ਸਾਹਿਬ ਤੁਸੀਂ ਕੀ ਦੇਣੇ ਨੇ? ਜਿਹੜੇ ਡੰਗਰਾਂ ਨੂੰ ਇਸ ਟਾਈਮ ਚਾਰਾ ਨਹੀਂ ਮਿਲ ਰਿਹਾ, ਦਵਾਈਆਂ ਨਹੀਂ ਮਿਲ ਰਹੀਆਂ, ਕਿਰਪਾ ਕਰਕੇ ਉੱਥੇ ਪਹੁੰਚੋ। ਜੇ ਅਸੀਂ ਉਪਰਾਲਾ ਕਰਕੇ, ਆਪਣੇ ਵੱਲੋਂ ਪ੍ਰਬੰਧ ਕਰਕੇ ਇਹ ਜਿਹੜੀਆਂ ਗੱਡੀਆਂ ਨੇ, ਜਿਹੜੀਆਂ ਹਰ ਕਿਸਮ ਦੀ ਜਗ੍ਹਾ ਤੇ ਪਹੁੰਚ ਸਕਦੀਆਂ, ਅਸੀਂ ਪਹੁੰਚਾ ਸਕਦੇ ਹਾਂ। ਤੁਸੀਂ ਤੇ ਸਰਕਾਰ ਵਿੱਚ ਹੋ, ਅਸੀਂ ਤੇ ਆਪੋਜੀਸ਼ਨ 'ਚ ਹਾਂ। ਮੈਂ ਜ਼ੁਬਾਨ ਦਿੱਤੀ ਹੈ ਆਪਣੇ ਵੱਲੋਂ, ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਆਪਣੇ ਸਾਥੀ ਚੀਮਾ ਸਾਹਿਬ ਵੱਲੋਂ, ਆਪਣੇ ਸਾਥੀ ਵਿਕਰਮ ਚੌਧਰੀ ਸਾਹਿਬ ਵੱਲੋਂ, ਆਪਣੇ ਦੋ ਸਾਥੀ ਜਿਹੜੇ ਜਾ ਨਹੀਂ ਸਕੇ ਕਿਉਂਕਿ ਉਸ ਬੋਟ ਦੇ ਵਿੱਚ ਓਨੀ ਜਗ੍ਹਾ ਹੈ ਨਹੀਂ ਸੀ, ਸਵਾਰੀਆਂ ਵੱਧ ਨਹੀਂ ਬੈਠ ਸਕਦੀਆਂ। ਬਲਵਿੰਦਰ ਸਿੰਘ ਧਾਲੀਵਾਲ ਸਾਹਿਬ ਸਾਡੇ ਐਮਐਲਏ ਫਗਵਾੜਾ ਮੇਰੇ ਨਾਲ ਆਏ ਨੇ, ਬਾਵਾ ਹੈਨਰੀ ਜੀ ਮੇਰੇ ਨਾਲ ਆਏ ਨੇ, ਜਲੰਧਰ ਦੇ ਸਾਡੇ ਐਮਐਲਏ ਸਾਹਿਬ, ਬਹੁਤ ਸਾਰੇ ਸਾਥੀ ਆਏ। ਅਸੀਂ ਡਿਮਾਂਡ ਕਰਾਂਗੇ ਇਮੀਡੀਏਟਲੀ ਪਹਿਲੇ ਕੰਪਨਸੇਸ਼ਨ ਦਿਓ, ਇੱਥੇ ਮੈਡੀਕਲ ਕੈਂਪ ਲਾਓ। ਇਸ ਤੋਂ ਬਾਅਦ ਜੋ ਪਾਣੀ ਥੱਲੇ ਜਾਣਾ, ਫਿਰ ਬਿਮਾਰੀ ਸ਼ੁਰੂ ਹੋਣੀ। ਪਹਿਲੇ ਪਾਣੀ ਦੀ ਮਾਰ ਨਾਲ ਫਸਲਾਂ ਗਈਆਂ, ਬਿਮਾਰੀ ਦੀ ਮਾਰ ਦੇ ਨਾਲ ਜਾਨਵਰ ਵੀ ਜਾਣੇ ਨੇ ਤੇ ਜਾਨੀ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ। ਇਹਦੇ ਨਾਲ ਨਾਲ ਮੈਂ ਚਾਹਾਂਗਾ, ਭਾਵੇਂ ਮੌਕਾ ਨਹੀਂ, ਬਟ ਮੈਂ ਸਮਝਣਾ ਅੱਜ ਹੀ ਮੌਕਾ ਹੈ, ਜਿੱਥੇ ਇਰੀਗੇਸ਼ਨ ਮਿਨਿਸਟਰ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ 'ਚ ਕਿ 8000 ਕਿਲੋਮੀਟਰ ਇੰਟਰਨਲ ਡਰੇਨਾਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਡਰੇਨਾਂ ਨਿਕਲਦੀਆਂ, ਜਿਹਦੇ ਵਿੱਚ ਬਹੁਤ ਸਾਰੀ ਕਾਈ ਹੁੰਦੀ ਏ, ਪੱਤੇ ਹੁੰਦੇ ਨੇ, ਬੂਟੀ ਹੁੰਦੀ, ਜਿਹਨੂੰ ਹਰ ਸਾਲ ਕੱਢਣਾ ਹੁੰਦਾ ਮਸ਼ੀਨਾਂ ਦੇ। ਇਹਨਾਂ ਨੇ ਸਾਨੂੰ ਇਸ ਗੱਲ ਦਾ ਯਕੀਨ ਦਵਾਇਆ ਸੀ ਫਲੋਰ ਆਫ the house ਤੇ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਅਸੀਂ ਸਾਰੀਆਂ ਸਾਫ਼ ਕਰਤੀ। ਜੇ ਸਾਫ਼ ਹੁੰਦੀਆਂ ਗੋਇਲ ਸਾਹਿਬ, ਇਹ ਡਰੇਨਾਂ ਦਾ ਪਾਣੀ ਉਸੇ ਟਾਈਮ ਦਰਿਆ ਵਿੱਚ, ਦਰਿਆ ਦਾ ਪਾਣੀ ਉਸੇ ਟਾਈਮ ਸਮੁੰਦਰ ਚਲੇ ਜਾਣਾ ਸੀ।
ਕੋਈ ਡਰੇਨ ਸਾਫ਼ ਨਹੀਂ। 74 ਜਗ੍ਹਾ ਤੇ ਪੰਜਾਬ 'ਚ ਬੰਨ ਲੱਗੇ ਨੇ, ਕਿਤੇ ਮਜ਼ਬੂਤੀ ਨਹੀਂ ਬੰਨਾਂ ਦੀ ਹੋਈ। ਤੁਸੀਂ ਬਾਅਦ ਦੇ ਵਿੱਚ ਸਾਰੇ ਇੱਥੇ ਜਰਨਲਿਸਟ ਬੈਠੇ ਨੇ, ਮੇਰੇ ਪ੍ਰੈਸ ਦੇ ਭਰਾ ਨੇ, ਮੈਂ ਕਹੂੰਗਾ ਤੁਸੀਂ ਆਪ ਆਪਣੇ ਤੌਰ ਤੇ, ਪਰਸਨਲ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਪੁੱਛੋ ਕਿ ਪਿਛਲੇ ਸਾਲ ਕੋਈ 1 ਰੁਪਏ ਦਾ ਕਿਸੇ ਨੂੰ ਕੋਈ ਇਹਨਾਂ ਨੇ ਮੁਆਵਜ਼ਾ ਘੱਲਿਆ? ਕਿਸੇ ਇਹਨਾਂ ਇੱਥੋਂ ਦੇ ਜਿਹੜੇ ਬੰਨ ਨੇ ਜਾਂ ਇੱਥੋਂ ਦੀਆਂ ਜਿਹੜੀਆਂ ਡਰੇਨਾਂ ਨੇ, ਉਹ ਕੋਈ ਸਾਫ਼ ਹੋਈਆਂ ਨੇ? ਹੁਣ ਵੀ ਉਹਨਾਂ ਨੇ ਮੰਗ ਕੀਤੀ ਕਿ ਬਾਜਵਾ ਸਾਹਿਬ, ਇਸ ਪੁਲ ਦਾ ਸਾਨੂੰ ਸੌਖ ਹੋਇਆ, ਬਟ ਸਾਡੇ 16 ਪਿੰਡ ਇਹੋ ਜਿਹੇ ਨੇ ਜਿਹੜੇ ਇੱਕ ਟਾਪੂ ਬਣ ਗਏ। ਜਾਂ ਤੇ ਸਾਨੂੰ ਪੱਕੇ ਤੌਰ ਸਰਕਾਰ ਕਿਤੇ ਹੋਰ ਜ਼ਮੀਨ ਅਲਾਟ ਕਰ ਲੈ ਤਾਂ ਸਾਡੀ ਥੱਲੇ ਲੈ ਲੈ ਤੇ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ ਲੈ। ਇਹ ਵੀ ਮੈਂ ਉਹਨਾਂ ਨੂੰ ਗੱਲ ਕਹੀ ਹੈ ਕਿ ਹੁਣ ਵਾਲਿਆਂ ਤੋਂ ਤੇ ਸਾਨੂੰ ਯਕੀਨ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਯਕੀਨ ਦਵਾਨਾ। ਅਸੀਂ ਉਹਨਾਂ ਯਕੀਨ ਦਵਾਇਆ, ਮੇਰੇ ਸਾਥੀ ਨੇ ਯਕੀਨ ਦਵਾਇਆ। ਇਹ ਗੱਡੀਆਂ ਜਿੰਨਾ ਚਿਰ ਲੋੜ ਹੈ ਇੱਥੇ ਰਹਿਣਗੀਆਂ। ਇਸ ਤੋਂ ਬਾਅਦ ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਮੈਡੀਕਲ ਕੈਂਪ ਵੀ ਅਸੀਂ ਲਵਾਵਾਂਗੇ, ਦਵਾਈਆਂ ਵੀ ਅਸੀਂ ਪ੍ਰੋਵਾਈਡ ਫ੍ਰੀ ਚ ਕਰਾਂਗੇ। ਜੋ ਜੋ ਮਦਦ ਹੋ ਸਕਦੀ, ਤੁਹਾਡੀ ਜ਼ੁਬਾਨ, ਤੁਹਾਡਾ ਆਪੋਜੀਸ਼ਨ ਲੀਡਰ, ਵਿਰੋਧੀ ਧਿਰ ਦਾ ਲੀਡਰ ਤੁਹਾਡੀ ਜ਼ੁਬਾਨ ਬਣੇਗਾ ਤੁਹਾਡੀ। ਹੁਣ ਤੱਕ ਕੋਈ ਆਇਆ ਇਹਨਾਂ ਦਾ?
ਆਉਂਦੇ ਤੇ ਜੀ ਸਵੇਰ ਦਾ ਬਹੁਤ ਜ਼ਿਆਦਾ ਵਾ।
ਉਹ ਤਾਂ ਮੇਰੇ ਆਉਣ ਦਾ ਪਤਾ ਲੱਗ ਗਿਆ।
ਹਾਂਜੀ, ਸਾਰੇ ਆਏ ਆ ਜੀ।
ਉਹ ਤੇ ਮੇਰੇ ਆਉਣ ਦਾ ਪਤਾ ਸੀ ਕਿ ਆ ਚੱਲੇ ਆ, ਇਹ ਸਾਡਾ ਬੈਂਡ ਵਜਾਏਗਾ, ਉਸ ਤੋਂ ਪਹਿਲੇ ਘਲਾ ਦਿਓ।
ਹਾਂਜੀ ਹਾਂਜੀ।
ਮੈਂ ਅੱਗੇ ਗੱਲ ਕਹੀ ਹੈ ਕਿ ਉਹ ਮੰਤਰੀ ਥੋੜਾ ਤੇ ਸੰਤਰੀ ਨੇ।
ਹਾਂਜੀ ਹਾਂਜੀ।
ਮੰਤਰੀ ਤੇ ਹੁੰਦਾ ਜਿਹੜਾ ਕੋਈ ਫੈਸਲਾ ਕਰੇ, ਕਿਸੇ ਨੂੰ ਕੋਈ ਦੇ ਕੇ ਜਾਏ। ਕੀ ਕਹਿ ਕੇ ਗਿਆ ਜੀ?
ਹੁਣ ਕਹਿ ਕੇ ਤੇ ਗਏ ਸੀ ਕਿ ਇਸ ਵਾਰ ਅਸੀਂ ਉਹ ਜਿਹੜਾ ਵਾ ਪਿਛਲੀ ਵਾਰੀ ਹੈਗਾ ਸੀ, ਉਹਨੂੰ ਖਤਮ ਕਰਾਂਗੇ 5 ਕਿੱਲੇ ਵਾਲਾ। ਪਰ ਵੇਖੋ ਜੀ, ਇਹ ਤੇ ਹੁਣ ਪਿਛਲੀ ਵਾਰੀ ਵੀ ਵੱਡਾ ਵਾਅਦਾ ਹੋਇਆ ਸੀ ਸਾਡੇ ਨਾਲ ਮੁਰਗੀ ਵਾਲਾ ਤੇ ਬੱਕਰੀ ਵਾਲਾ, ਜੇ ਤੇ ਉਹ ਰਹਿ ਗਈ ਗੱਲ ਤੇ ਫਿਰ ਤੇ ਨਹੀਂ, ਤੇ ਚਲੋ ਜੇ ਉਹ ਕਰ ਦੇਣ ਤੇ ਫਿਰ ਤੇ ਬਹੁਤ ਵਧੀਆ ਵਾ। ਵੈਸੇ ਜ਼ਿਆਦਾ ਚਾਹੀਦਾ ਸੀ ਸਾਨੂੰ।
ਅੱਛਾ, ਚਲੋ ਮੇਰੀ ਸੁਣੋ, ਇਹ ਲੜਾਈ ਤੇ ਮੈਂ ਤੁਹਾਡੀ।
ਹਾਂਜੀ ਹਾਂਜੀ।
ਦੂਜੀ ਮੈਨੂੰ ਦੱਸੋ ਕਿ ਇਹ ਜਿਹੜੀਆਂ ਬੰਨ ਕਹਿੰਦੇ ਸੀ ਕਿ 250 ਕਰੋੜ ਰੁਪਈਆ ਇਹ ਸਰਕਾਰ ਨੇ ਡਰੇਨਾਂ ਦੀ, ਇੰਟਰਨਲ ਜਿਹੜੀਆਂ ਡਰੇਨਾਂ ਨੇ, ਉਹ ਨੇ 8000 ਕਿਲੋਮੀਟਰ ਦੀ ਲੈਂਥ ਦੀ, ਜਿਹਦੇ ਵਿੱਚ ਆ ਬੂਟੀ ਹੁੰਦੀ ਹੈ, ਸਾਰਾ ਕੁਝ ਹੁੰਦਾ, ਆਪਾਂ ਹਰ ਸਾਲ ਮਸ਼ੀਨਾਂ ਲਾ ਕੇ ਸਾਫ਼ ਕਰਾਈ।
ਹਾਂਜੀ।
ਹਾਂਜੀ।
ਤੇ 74 ਜਗ੍ਹਾ ਤੇ ਇਹੋ ਜਿਹੇ ਬੰਨ ਵੱਜੇ ਨੇ ਪੁਰਾਣੇ ਟਾਈਮ ਦੇ, ਸਭ ਪ੍ਰਤਾਪ ਸਿੰਘ ਕੈਰੋਂ ਦੇ।
ਹਾਂਜੀ ਹਾਂਜੀ।
ਕੋਈ ਮਜ਼ਬੂਤੀ ਵਾਸਤੇ ਕੋਈ ਕੰਮ ਪਿਛਲੇ ਸਾਲਾਂ 'ਚ ਕੀਤਾ ਜੀ? ਪਿਛਲੇ ਸਾਲ
ਨਹੀਂ, ਇਹ ਮਿੱਟੀ ਪਈ ਨੂੰ ਤਾਂ ਬਹੁਤ ਟਾਈਮ ਹੋ
ਬਹੁਤ ਸਾਲ ਹੋ ਗਏ ਆ ਜੀ ਇਹ ਤੇ ਮਿੱਟੀ ਪਈ।
ਫਿਰ ਪਰ ਨਹੀਂ, ਤੇ ਬੰਨ ਹੋਰ ਮਜ਼ਬੂਤ ਕਿਸ ਤਰ੍ਹਾਂ ਕਰਨਾ ਆਪਣਾ ਮਿੱਟੀ ਨਾਲ?
ਆ ਜਾਓ ਅੱਗੇ, ਆ ਜਾਓ।
ਆਓ ਆਓ, ਚਲੋ ਆਓ ਹਾਂਜੀ।
ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਹੀ ਬੰਨ ਵੱਜਾ ਜੀ।
ਬਿਲਕੁਲ ਬਿਲਕੁਲ।
ਤੇ ਉਦੋਂ ਬਾਅਦ ਚਲੋ ਜਿੱਦਾਂ ਜਿੱਦਾਂ ਸਰਕਾਰਾਂ ਨੇ ਮਿੱਟੀ ਪਾਈ, ਪਰ ਹੁਣ ਮਿੱਟੀ ਪਈ ਨੂੰ ਬਹੁਤ ਟਾਈਮ ਹੋ ਗਿਆ।
ਮੈਂ ਪਿਛਲੇ ਸਾਲ ਚ ਕਿਹਾ ਕਿਉਂਕਿ ਇਸ ਸਾਲ ਦੇ ਵਿੱਚ ਜਿਹੜੇ ਗੋਇਲ ਸਾਹਿਬ ਇਹਨਾਂ ਦੇ ਮੰਤਰੀ ਨੇ, ਇਰੀਗੇਸ਼ਨ ਮੰਤਰੀ, ਉਹਨਾਂ ਬਿਆਨ ਦਿੱਤਾ ਅਸੈਂਬਲੀ, ਜਿੱਥੇ ਬਲਵਿੰਦਰ ਸਿੰਘ ਵੀ, ਵਿਕਰਮ ਚੌਧਰੀ ਸਾਹਿਬ ਵੀ ਸਾਡੇ ਮੈਂਬਰ ਨੇ, ਕਿ 8000 ਕਿਲੋਮੀਟਰ ਦੀਆਂ ਇੰਟਰਨਲ ਡਰੇਨਾਂ ਵੀ ਸਾਫ਼ ਕਰਾਤੀਆਂ।
ਹਾਂਜੀ। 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 ਉਹ ਕਾਗਜ਼ੀ ਹੋਇਆ ਹੋਊਗਾ ਜੀ।
ਆ ਮੈਂ ਆਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਹੋਇਆ ਹੁੰਦਾ, ਡਰੇਨ ਸਾਫ਼ ਹੁੰਦੀ ਤੇ ਪਾਣੀ ਇੱਕੋ ਦਮ ਦਰਿਆ 'ਚ ਨਿਕਲ ਜਾਣਾ ਸੀ।
ਹਾਂਜੀ ਹਾਂਜੀ।
ਦਰਿਆ ਦਾ ਪਾਣੀ ਸਮੁੰਦਰ 'ਚ ਨਿਕਲ ਜਾਣਾ ਸੀ। ਤਾਂ ਹੁਣ ਤੁਸੀਂ ਇੱਥੇ ਵੇਖੋ, ਇਹ ਹੋ ਕੀ ਰਿਹਾ ਜੀ?
ਇਹ ਸਾਫ਼ ਕੀਤਾ ਜਾਵੇ ਜੀ, ਮਤਲਬ ਚੁੱਕ ਕੇ ਦਰਿਆ ਚੋਂ ਮਿੱਟੀ ਪਾਈ ਜਾਵੇ ਨਾ ਜੀ, ਤੇ ਇਹ ਹੜ੍ਹ ਆ ਹੀ ਨਹੀਂ ਸਕਦਾ ਜੀ।
ਹਾਂ
ਬਹੁਤ ਸੌਖਾ ਹੱਲ ਆ ਜੀ। ਸਿਰਫ ਇਹ ਦਰਿਆ ਕਿਤੇ ਦੋ ਥਾਂ, ਕਿਤੇ ਤਿੰਨ ਥਾਂ, ਸਿਰਫ ਆਹ ਕਰਮੂ ਵਾਲਾ ਪੱਤਣਾ ਜਿੱਥੇ ਨਾ ਜੀ ਕਿਲੋਮੀਟਰ ਦਰਿਆ ਇੱਕ ਵਗਦਾ, ਅੱਜ ਵੀ ਉੱਥੇ ਡਿਫੈਂਸ ਆ, ਬੰਨ ਲੱਗਾ ਸਾਡਾ ਆਰਜੀ ਜ਼ਿਮੀਂਦਾਰਾਂ ਦਾ, ਉਹ ਟੁੱਟਾ ਨਹੀਂ ਗਾ।
ਹਾਂਜੀ ਹਾਂ ਹਾਂ ਅੱਛਾ
ਤੇ ਆਹ ਜਿਹੜੀ ਫਸਲ ਪਿੱਛੇ ਤੁਸੀਂ ਵੇਖਦੇ ਆਏ ਬਚੀ ਆ, ਉਹਦਾ ਕਰਕੇ ਬਚੀ ਆ, ਆਹ ਤਾਂ ਹੀ ਬਚੀ ਆ ਜੀ।
ਹਾਂ, ਅੱਛਾ ਅੱਛਾ, ਤਾਂ ਹੀ ਬਚੀ ਸੀ। ਮੈਂ ਸੋ ਰਾਹ 'ਚ ਗੱਲ ਕਰਦੀ, ਉਹ ਚੀਮਾ ਸਾਹਿਬ ਨੇ ਮੈਨੂੰ ਕਿਹਾ ਅੱਗੋਂ ਡੁੱਬ ਜਾਣਾ।
ਆਹ ਇੱਥੋਂ ਟੁੱਟ ਗਿਆ ਕਰਕੇ ਪਾਣੀ ਬੈਕ ਮਾਰ ਗਈ।
ਮੈਂ ਕਿਹਾ ਇੱਥੇ ਤੇ ਝੋਨਾ ਚੰਗਾ।
ਹਾਂ, ਝੋਨਾ ਚੰਗਾ।
ਉਹ ਕਹਿੰਦਾ ਜੇ ਬਸ ਥੋੜਾ ਜਿਹਾ ਹੀ ਫਿਰ।
ਇਹ ਸਾਰਾ ਇਦਾਂ ਹੀ ਜੀ, ਮਤਲਬ ਜਦੋਂ ਨਹੀਂ ਟੁੱਟਾ ਜੀ।
ਅੱਛਾ,
ਇਹ ਰਾਤ ਰਾਤ ਭਰਿਆ ਪਾਣੀ।
ਇਹ ਕਿਦਾਂ ਕੱਲ
ਇਹ ਕੱਲ 11 ਵਜੇ ਟੁੱਟਾ ਵਾ ਤੇ ਸਾਰੇ ਪਾਣੀ ਭਰਦਾ ਹੀ ਜਾਂਦਾ ਜੀ, ਭਰ ਜਾਣਾ ਪਾਣੀ ਬਹੁਤ ਜ਼ਿਆਦਾ ਜੀ।
11 ਵਜੇ ਭਰਦਾ ਜੀ।
ਅਜੇ ਭਰਾ ਇਹਨਾਂ ਵੀ ਕੁਝ ਜਿਵੇਂ ਡਬਲ
ਸ਼ਹਿਰ ਤੱਕ ਚੱਲ ਜਾਣਾ। ਹਾਂਜੀ, ਇਹ ਬਹੁਤ ਪਾਣੀ ਭਰਨਾ। 35 ਇਹ ਪਿੰਡਾਂ ਦੀ ਜ਼ਮੀਨ ਆ, ਕੋਈ 50-60 ਹਜ਼ਾਰ ਏਕੜ ਜ਼ਮੀਨ ਦੇ ਵਿੱਚ ਇਹ ਪਾਣੀ ਪੈਣਾ ਜੀ ਬਿਆਸ ਦਰਿਆ ਦਾ।
ਮਿਨੀਮਮ 1000 2000 ਕਿੱਲਾ ਐਵਰੇਜ ਪਿੰਡ ਦੀ ਪੰਚਾਇਤਾਂ ਦੀ ਹੁੰਦੀ ਹੈ।
ਹਾਂਜੀ, ਹੁੰਦੀ ਆ ਜੀ। ਇਦਾਂ ਨਾ ਜੀ, ਜਦੋਂ ਇਹ ਪਿੰਡ ਹੋ ਗਏ ਸੀ, ਜਦੋਂ ਹਰੀਕੇ ਹੈਡ ਵੱਜਾ ਨਾ ਸਨ 55 ਚ, ਤੇ
ਹਾਂਜੀ ਹਾਂਜੀ, ਇਹਦਾ ਬਚਾਅ ਕੀ ਹੈ ਜਥੇਦਾਰ ਜੀ, ਇਹ ਦੱਸੋ ਇਹਦਾ ਕੀ ਬਚਾਅ, ਕੀ ਆਪਾਂ ਚਾਹੁੰਦੇ?
ਇਹਦਾ ਇਹੋ ਖਲਾਈ ਆ ਜੀ, ਖਲਾਈ ਕਰਕੇ ਤੇ ਇਹ ਉਹ ਦੂਜੇ ਪਾਸੇ ਢਾਇਆ ਜੀ, ਇਧਰਲੇ ਪਾਸੇ ਮਤਲਬ ਬੰਨ ਬਾਜੇ ਜੀ।
ਅੱਛਾ ਅੱਛਾ, ਹਾਂ
ਇਹ ਮਤਲਬ ਗਵਰਨਮੈਂਟ ਸਹਾਇਤਾ ਕਰਦੇ ਤੇ ਉਹ ਬੰਨ ਜਿਹੜਾ ਵਾ।
ਹਾਂ ਹਾਂ, ਉਹ ਜਿਸ ਤਰ੍ਹਾਂ ਮੇਰਾ ਏਰੀਆ ਵੀ ਸਾਰਾ ਕਾਹਨੂੰਵਾਨ ਦਾ ਛੰਭ ਜਿਹੜਾ ਹੈ ਕਾਦੀਆਂ ਅਸੈਂਬਲੀ, ਉਹ ਸੇਮ ਹੀ ਦਰਿਆ ਬਿਆਸ ਦੇ ਨਾਲ ਹੀ ਆਪਾਂ ਜੋ ਉੱਤੇ ਨੂੰ ਚਲੀ ਜਾਣਾ, ਉਹ ਸਾਡੇ ਵੀ ਸੇਮ ਹੀ ਹੈ।
ਹਾਂਜੀ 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 ਹਾਂਜੀ, ਸੇਮ ਹੀ ਹੈ। ਹਾਂਜੀ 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 ਹਾਂਜੀ,
ਇੱਕ ਪਾਸੇ ਢਾਏ ਦੇ ਪਿੰਡ ਨੇ, ਉੱਚੇ ਨੇ, ਤੇ ਦੂਜੇ ਪਾਸੇ ਬੰਨ ਨੇ, ਮਤਲਬ ਬੰਨ ਵੱਜਣ ਦੀ ਲੋੜ ਹੈ ਅਜੇ।
ਉੱਚੇ ਨੇ ਬਸ। ਤੇ ਇੱਥੇ ਹਾਂਜੀ ਹਾਂਜੀ, ਵੀ ਉਹ ਮਤਲਬ ਬੰਨ ਨੂੰ ਸੇਵ ਕੀਤਾ ਜਾਵੇ ਨਾ ਜੀ। ਦਰਿਆ ਹੁਣ ਆਪਣੇ ਆਪ ਕੁਦਰਤੀ ਤੌਰ ਤੇ ਬਹੁਤ ਖਾ ਲਿਆ ਗਿਆ, ਤੇ ਜੇ ਮਤਲਬ 20 ਫੁੱਟ 25 ਫੁੱਟ,
ਹਾਂਜੀ,
ਇੱਕ ਮਿੰਟ
ਕਰਾ ਦੋ ਮੁੰਡੇ ਦਾ, ਹਾਂ ਕਰਾ ਦੋ
ਛੋਟੇ ਵੀਰ 5 ਮਿੰਟ
ਕਰਾ ਦੇ
ਯਾਰ,
ਕਰਾ ਦੇ ਕਰਾ ਦੇ, ਸ਼ਾਬਾਸ਼, ਧੰਨਵਾਦ ਤੁਹਾਡਾ।
ਕਰਾ ਦੋ, ਕਰਾ ਦੋ, ਗਾਂਹ ਕਰੋ ਯਾਰ,
ਉਹ ਵੇਖੋ, ਇਹ ਤਾਂ ਮੇਨ ਮੰਗਾਂ ਸਾਡੀਆਂ ਇੱਥੇ ਲਿਖੀਆਂ ਹੋਈਆਂ ਜੀ।
ਆ, ਇੱਕ ਮਿੰਟ ਆ ਜੀ, ਆ ਬੇਟਾ ਰੱਖ ਲੈ ਇਹਨਾਂ ਨੂੰ, ਮੈਨੂੰ ਪੜ੍ਹ ਕੇ ਸੁਣਾ ਦਿਓ।
ਕਰਾ ਦੋ, ਕਰਾ ਦੋ ਮੁੰਡੇ ਯਾਰ ਲੱਗੇ।
ਤੁਸੀਂ ਹੁਣ ਮੈਨੂੰ ਦੱਸੋ ਕਿ ਕੀ ਤੁਸੀਂ ਚਾਹੁੰਦੇ ਹੋ, ਜਿਹੜੀ ਮੈਂ ਤੁਹਾਡੀ ਆਵਾਜ਼ ਕੀ ਹੋਣਾ ਚੁੱਕਾ।
ਇਹੋ ਖਲਾਈ ਦਾ ਹੀ ਆ ਜੀ, ਖਲਾਈ ਕਰਕੇ ਆਰਜੀ ਬੰਨ ਜਿਹੜਾ ਮਜ਼ਬੂਤ ਕੀਤਾ ਜਾਵੇ ਤੇ 30-35 ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਬਚ ਸਕਦੀ ਹੈ।
ਸਰ, ਇੱਕ ਅਸਲ ਮੇਨ ਪਤਾ ਗੱਲ ਕੀ ਆ, ਮੁਸ਼ਕਲ ਕੀ ਆਉਂਦੀ ਆ? ਆਹ ਜਿਹੜਾ ਬੰਨ ਆਪਾਂ ਕਹਿੰਦੇ ਕਰੋ ਸਭ, ਉਹ ਜਿਹੜਾ ਬੰਨ ਹੈ ਬੱਧਾ ਵਾ ਪਬਲਿਕ ਨੇ। ਅੱਜ ਤੱਕ ਉਸ ਬੰਨ ਨੂੰ ਗੌਰਮੈਂਟ ਆਪਦਾ ਬੰਨ ਨਹੀਂ ਮੰਨਦੀ, ਉਹ ਕਹਿੰਦੇ ਤੁਹਾਨੂੰ ਨਜਾਇਜ਼ ਬੱਧਾ ਵਾ। ਜਦੋਂ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ ਸੰਨ 47 ਤੋਂ ਬਾਅਦ ਉਸ ਬੰਨ ਨੂੰ ਕਿਸੇ ਮਾਨਤਾ ਨਹੀਂ ਦਿੱਤੀ। ਇਹ ਚੀਮਾ ਸਾਹਿਬ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਸਟੱਡ ਲਵਾਉਣੇ।
ਤਾਂ
ਜਿਹੜਾ ਬਾਦਲ ਸਾਹਿਬ ਵੀ ਰਹੇ, ਉਹਨਾਂ ਨੇ ਗੱਲ ਕੀਤੀ ਆਏ ਤੇ ਉਹਨਾਂ ਨੇ, ਅਸੀਂ ਬਾਦਲ ਸਾਹਿਬ ਦੇ ਨਾਲ ਸਭ, ਉਹਨਾਂ ਨੇ ਕਿਹਾ ਤੇ ਇੰਜੀਨੀਅਰਾਂ ਨੇ ਕਿਹਾ ਤਾਂ ਨਹੀਂ ਜੀ ਇਹ ਰਸਤਾ ਪੀੜਾ ਜੀ, ਇਹ ਮਤਲਬ ਇਦੋਂ ਬਾਹਰ ਨਹੀਂ ਮਨਜ਼ੂਰ। ਪਰ ਉਹ ਜਦੋਂ ਕੈਪਟਨ ਸਾਹਿਬ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਸਟੱਡ। ਹੁਣ ਮੇਨ ਅੱਜ ਦੀ ਡੇਟ ਤੇ ਕੀ ਗੱਲ ਆ, ਇੱਕ ਤਾਂ ਉਹਦੀ ਖਲਾਈ ਹੋਵੇ ਅੰਦਰੋਂ, ਇੱਕ ਜਿਹੜਾ ਬੰਨ ਵਾ ਨਾ ਉਹਨੂੰ ਪੱਥਰ ਲੱਗੇ,
ਇੱਕ ਪੱਥਰ ਲੱਗੇ, ਪੱਥਰ ਲੱਗੇ,
ਪੱਥਰ।
ਕਿਉਂਕਿ ਜੇ ਸਾਰਾ ਪੱਥਰ ਨਹੀਂ ਨਾ ਲੱਗਦਾ ਪਠਾਨਕੋਟ ਤੋਂ, ਸਭ ਤੋਂ ਪਹਿਲਾਂ ਸਟੱਡ ਲੱਗ ਜਾਂਦਾ।
ਸਟੱਡ ਲੱਗ ਜਾਣਾ।
ਜੇ ਅਸੀਂ 20 ਕਿਲੋਮੀਟਰ ਬੰਨ ਬੱਧਾ, 20 ਕਿਲੋਮੀਟਰ ਦੇ ਵਿੱਚ 5-4 ਕਿਲੋਮੀਟਰ ਹੋਊਗਾ
ਉਹਦਾ ਫਿਰ ਦਰਿਆ ਦਾ ਰੁੱਖ ਵੀ ਬਦਲ ਜਾਂਦਾ।
ਹਾਂਜੀ,
ਜਾਂ 5-4 ਕਿਲੋਮੀਟਰ ਹੋਊਗਾ ਜਿਹਨੂੰ ਸਟੱਡ ਲੱਗਣੇ ਚਾਹੀਦੇ, ਤੇ ਉਹ ਘੱਟ ਲੱਗਦੇ ਆ।
ਬੰਨ ਤਾਂ ਸਾਡਾ ਕੀ ਪੱਕਾ ਕਰਨਾ ਸਟੱਡੀ।
ਚਲੋ ਐਤਕੀ ਜਦੋਂ ਹਾਊਸ ਚੱਲਿਆ, ਤੁਸੀਂ ਚੀਮਾ ਸਾਹਿਬ ਆ ਜਾਣਾ ਮੇਰੇ ਕੋਲ, ਇਹਨਾਂ ਇੱਕ ਦੋਵਾਂ ਨੂੰ ਲਿਆਓ, ਉੱਥੇ ਤੁਹਾਡੀ ਗੱਲ ਸਾਰੀ ਮੈਂ ਰੱਖਾਂ, ਉਹਦੇ ਵਿੱਚ ਸਪੈਸ਼ਲ ਡਿਸਕਸ਼ਨ ਕਰਾਵਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਸਰ। ਹਾਂਜੀ,
ਪੰਜਾਬ ਦੀ ਜਿੱਥੇ ਜਿੱਥੇ ਵੀ ਹੜ੍ਹ ਆ ਰਹੇ ਨੇ, ਉਹਦੇ ਤੇ ਘੰਟੇ ਦੇ ਡਿਸਕਸ਼ਨ ਦਾ ਟਾਈਮ ਦਓਗੇ, ਕਰੋ।
ਠੀਕ, ਠੀਕ ਹੈ ਜੀ।
ਮੈਂ ਤੇ ਇਹੀ ਮਦਦ ਹੁਣ ਕਰ ਸਕਦਾ,
ਹਾਂਜੀ ਹਾਂਜੀ,
ਇਹ ਆਵਾਜ਼ ਨੂੰ ਬਚਾਓ ਜੀ, ਆਵਾਜ਼ ਜਿਹੜੀ ਜਿੰਨੀ ਹੈ।
ਹੋਰ ਵੀ ਜੋ ਕੋਈ ਹੁਕਮ ਹੈ।
ਇਹ ਆਵਾਜ਼ ਹੀ ਹੈ ਜੀ।
ਚਲਿਏ ਫਿਰ।
ਅੱਛਾ।